ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਗੱਲ ਦਾ ਪਤਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਸਾਰੇ ਇੰਡੀਆ ਦੇ ਵਿੱਚ ਹੋ ਰਹੀਆਂ ਨੇ। ਬੇਸ਼ੱਕ ਪੰਜਾਬ ਦੀਆਂ ਚੋਣਾਂ ਸੱਤਵੇਂ ਪੜਾਅ 'ਚ ਸਭ ਤੋਂ ਅਖੀਰ 'ਚ ਹੋ ਰਹੀਆਂ ਨੇ। ਸਾਨੂੰ ਇਸ ਗੱਲ ਦਾ ਜ਼ਰੂਰ ਦੁੱਖ ਹੈ, ਚੋਣਾਂ ਤਾਂ ਹੋਣੀਆਂ ਚਾਹੀਦੀਆਂ ਨੇ, ਪਰ ਪੰਜਾਬ ਦੀਆਂ ਚੋਣਾਂ ਉਸੇ ਦਿਨ ਕਿਉਂ ਰੱਖੀਆਂ ਗਈਆਂ ਨੇ ਜਿਸ ਦਿਨ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ? ਸਭ ਤੋਂ ਵੱਡਾ ਦੁੱਖ ਇਹ ਹੈ, ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ ਕਿ ਕਿਉਂ ਇਹੋ ਜਿਹੇ ਨੈਰੇਟਿਵ ਬਿਲਡ ਕੀਤੇ ਜਾਂਦੇ ਨੇ ਕਿ ਇੱਕ ਬੰਦਾ ਮਹਿਸੂਸ ਕਰਦਾ ਹੈ ਕਿ ਜੂਨ ਦਾ ਮਹੀਨਾ ਜਦੋਂ ਚੜ੍ਹਦਾ ਹੈ ਤਾਂ ਉਹਨੂੰ ਯਾਦ ਆਉਂਦਾ ਹੈ ਕਿ ਇਸ ਮਹੀਨੇ 1984 ਦੇ ਵਿੱਚ ਦਰਬਾਰ ਸਾਹਿਬ ਤੇ ਇੰਡੀਆ ਦੀਆਂ ਫੌਜਾਂ ਆਈਆਂ ਸੀ। ਉਸੇ ਦਿਨ ਹੀ ਕਿਉਂ ਇਲੈਕਸ਼ਨਜ਼ ਰੱਖੀ ਗਈ ਹੈ? ਆਪਣੇ ਨਾਲ ਚਾਰ ਕਦਮਾਂ ਤੇ ਹਰਿਆਣਾ ਹੈ। ਹਰਿਆਣੇ ਦੀ ਇਲੈਕਸ਼ਨ ਆਮ ਤੌਰ ਤੇ ਪੰਜਾਬ ਦੇ ਨਾਲ ਹੁੰਦੀ ਹੈ, ਕਿਉਂਕਿ ਉਹ ਉੱਧਰੋਂ ਮਨੀਪੁਰ ਵੱਲੋਂ ਕਰਦੇ ਕਰਦੇ ਆਉਂਦੇ ਨੇ, ਤਾਂ ਹਰਿਆਣਾ, ਪੰਜਾਬ, ਚੰਡੀਗੜ੍ਹ ਵਗੈਰਾ, ਜੰਮੂ ਕਸ਼ਮੀਰ, ਇਹ ਸਾਰੀ ਇਕੱਠੀ ਹੁੰਦੀ ਹੈ। ਉਹਦੀ ਹੁਣ ਚੋਣ ਜਿਹੜੀ ਆ ਉਹ 25 ਮਈ ਨੂੰ ਹੋ ਰਹੀ ਹੈ, ਪਰ ਸਾਡੇ ਵਾਲੀ ਉਹਨਾਂ ਨੇ ਵਿੱਚੋਂ ਤੋੜ ਕੇ 1 ਜੂਨ ਕਰਤੀ ਤੇ ਰਿਜ਼ਲਟ ਦਾ ਦਿਨ ਸਾਰੇ ਇੰਡੀਆ ਦਾ 4 ਜੂਨ ਰੱਖ ਦਿੱਤਾ। ਫਿਰ ਉਹੀ ਗੱਲ ਕਿ ਇਹ ਖੁਸ਼ੀਆਂ ਮਨਾਉਣਗੇ ਜਾਂ ਗਮੀਆਂ ਮਨਾਉਣਗੇ, ਕਿਉਂਕਿ ਦਿਨ ਹੀ ਐਸਾ ਹੁੰਦਾ ਹੈ ਕਿ ਸਿੱਖ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ਵਾਸ ਕਰਦਾ ਹੈ ਜਾਂ ਜਿਹੜਾ ਦਰਬਾਰ ਸਾਹਿਬ ਜਾਂਦਾ ਹੈ, ਨਤਮਸਤਕ ਹੁੰਦਾ ਹੈ, ਉਹਨੂੰ ਉਹ ਦਿਨ ਬੜਾ ਕੰਟਰੋਵਰਸ਼ੀਅਲ ਲੱਗਦਾ ਹੈ ਕਿ ਅੱਜ ਮੈਂ ਜਿੱਤ ਦੀ ਖੁਸ਼ੀ ਮਨਾਵਾਂ ਕਿ ਹਜੇ 4 ਦਿਨ ਠਹਿਰ ਜਾਵਾਂ। ਇਹ ਤਾਂ ਜਿਹੜਾ ਮੌਜੂਦਾ ਨੈਰੇਟਿਵ ਹੈ, ਮੈਂ ਉਹਦੀ ਗੱਲ ਕੀਤੀ ਹੈ। ਤੁਸੀਂ ਪੰਜਾਬ ਦੇ ਜਾਏ ਹੋ, ਪੰਜਾਬ ਦਾ ਜਦੋਂ ਤੁਸੀਂ ਡਾਟਾ ਦੇਖਦੇ ਹੋ, ਪੰਜਾਬ ਲਗਾਤਾਰ ਹੇਠਲੀਆਂ ਸਫਾਂ ਵੱਲ ਨੂੰ ਵਧ ਰਿਹਾ ਹੈ। ਕਦੇ ਇਹ ਸਭ ਤੋਂ ਉੱਪਰ ਹੁੰਦਾ ਸੀ ਇੰਡੀਆ 'ਚ, ਜਿਹਦੀ ਪਰ ਕੈਪੀਟਾ ਇਨਕਮ ਸਾਰੇ ਇੰਡੀਆ 'ਚ ਸਭ ਤੋਂ ਉੱਪਰ ਸੀ। ਅੱਜ ਪੰਜਾਬ ਦਾ ਬੱਚਾ ਬੇਰੁਜ਼ਗਾਰ ਹੋ ਗਿਆ। ਪੜ੍ਹਿਆ ਲਿਖਿਆ ਨੌਜਵਾਨ, ਚਾਹੇ ਉਹ ਸਾਡੀ ਧੀ ਹੈ, ਚਾਹੇ ਸਾਡਾ ਪੁੱਤ ਹੈ, ਉਹ ਅੱਜ ਬੇਰੁਜ਼ਗਾਰ ਹੋਇਆ। 2.75 ਕਰੋੜ ਆਬਾਦੀ ਵਾਲਾ ਸੂਬਾ 40 ਲੱਖ ਬੇਰੁਜ਼ਗਾਰ ਚੁੱਕੀ ਫਿਰਦਾ ਹੈ।
ਤੁਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਨਾ ਸੋਚਿਓ ਬਾਅਦ ਵਿੱਚ ਜ਼ਰੂਰ। 40 ਲੱਖ ਬੇਰੁਜ਼ਗਾਰ ਉਸ ਸੂਬੇ 'ਚ ਹੋਣ ਜਿਸ ਸੂਬੇ ਦੀ ਪੂਰੀ ਜਿਹੜੀ ਹੈ ਗਿਣਤੀ ਜਾਂ ਜਨਸੰਖਿਆ ਉਹ ਹੀ 2.75 ਤੋਂ 3 ਕਰੋੜ ਦੇ ਵਿੱਚ ਹੈ। ਫਿਰ ਸਾਡੇ ਨੌਜਵਾਨ ਨੂੰ ਮਜਬੂਰ ਹੋ ਕੇ ਬਾਹਰ ਜਾਣ ਦਾ ਇੱਕ ਆਈਡੀਆ ਮਿਲਿਆ ਕਿ ਯਾਰੋ, ਇੱਥੇ ਭੁੱਖ ਨਾਲ ਮਰਨ ਦੀ ਬਜਾਏ ਆਪਾਂ ਬਾਹਰਲੇ ਮੁਲਕ ਜਾਂਦੇ ਹਾਂ। ਫਿਰ ਉਹ ਆਪਣੇ ਮਾਂ-ਬਾਪ ਨੂੰ ਇਹ ਕਹਿੰਦੇ ਦੇਖੇ ਗਏ ਨੇ ਪਿਛਲੇ 20-25 ਸਾਲ ਦੇ ਵਿੱਚ, 15-20 ਸਾਲ ਤੋਂ ਜ਼ਿਆਦਾਤਰ, ਕਿ ਇੱਥੇ ਬੇਰੁਜ਼ਗਾਰ ਰਹਿਣ ਨਾਲੋਂ ਸਾਡਾ ਕੋਈ ਹੀਲਾ ਕਰੋ ਕਿ ਅਸੀਂ ਬਾਹਰ ਜਾ ਕੇ ਸੈੱਟ ਹੋ ਕੇ ਆਪਣੀ ਜ਼ਿੰਦਗੀ ਬਿਹਤਰ ਤਰੀਕੇ ਦੇ ਨਾਲ ਜਿਊਣਾ ਚਾਹੁੰਦੇ ਹਾਂ। ਉਹਦੇ ਵਿੱਚ ਫਿਰ ਇੱਕ ਮੁਸ਼ਕਲ ਆਈ ਹੈ ਕਿ ਮਾਂ-ਬਾਪ ਨੇ ਕਿਸੇ ਵੀ ਹੀਲੇ ਵਸੀਲੇ 30-35 ਲੱਖ ਰੁਪਈਏ ਦੇ ਨਾਲ ਅੱਜ ਬੱਚਾ ਬਾਹਰ ਜਾਂਦਾ ਹੈ, ਉਹਦਾ ਅਰੇਂਜਮੈਂਟ ਕਰਨਾ ਹੈ। ਕੋਈ ਵੀ ਪੰਜਾਬ ਦਾ 2-4 ਪਰਿਵਾਰਾਂ ਨੂੰ ਛੱਡ ਕੇ ਕਿਸੇ ਵੀ ਪਿੰਡ, ਕਿਸੇ ਵੀ ਸ਼ਹਿਰ ਚਲ ਜਾਓ, ਕੋਈ ਐਸਾ ਮਨੁੱਖ ਨਹੀਂ ਹੈ ਜਿਹਦੇ ਕੋਲ ਬੈਂਕ 'ਚ 40 ਲੱਖ ਰੁਪਈਆ ਨਗਦ ਪਿਆ ਤੇ ਚੁੱਕ ਕੇ ਆਪਣੇ ਪੁੱਤ ਧੀ ਨੂੰ ਫੜਾ ਦੇਵੇ। ਉਹਨੂੰ ਕੋਈ ਅਰੇਂਜਮੈਂਟ ਕਰਨਾ ਪੈਂਦਾ, ਜ਼ਮੀਨ ਗਹਿਣੇ ਕਰਨੀ ਪੈਂਦੀ ਹੈ, ਲੋਨ ਲੈਣੇ ਪੈਂਦੇ ਨੇ, ਰਿਸ਼ਤੇਦਾਰ ਤੋਂ ਮੰਗਣਾ ਪੈਂਦਾ, ਕੁਛ ਨਾ ਕੁਛ ਤਾਂ ਉਹਨੂੰ ਕਰਨਾ ਹੀ ਪਏਗਾ। ਇਹ ਹਾਲਾਤ ਸਾਡੇ ਪੰਜਾਬ ਦੀ ਆ, ਪਰ ਇਹ ਕਿੰਨੇ ਦਿਨ ਚੱਲੂਗੀ, ਇਹ ਕਿਉਂ ਆ ਗਈ ਹਾਲਾਤ, ਇਹ ਤਾਂ ਆਪਾਂ ਨੂੰ ਸੋਚਣਾ ਪਏਗਾ ਨਾ। ਜਿਹੜੇ ਚਾਰ ਧਿਰਾਂ ਦੀ ਗੱਲ ਸਰਦਾਰ ਜਗਜੀਤ ਸਿੰਘ ਨੇ ਕੀਤੀ ਹੈ, ਇਹ ਤੁਸੀਂ ਵੀ ਜਾਣਦੇ ਹੋ। ਜਾਂ ਤਾਂ ਇੱਥੇ ਕਾਂਗਰਸ ਦਾ ਰਾਜ ਰਿਹਾ, ਜਾਂ ਬਾਦਲਾਂ ਦਾ ਰਾਜ ਰਿਹਾ, ਜਾਂ ਫਿਰ ਅੱਜ ਆਪ ਆਈ ਹੈ। ਇਹਨਾਂ ਦੇ ਪਿੱਛੇ ਖੜੀ ਹੈ ਭਾਰਤੀ ਜਨਤਾ ਪਾਰਟੀ, ਜਿਹੜੀ ਇਹ ਸਾਰਾ ਕੁਝ ਕਰਵਾਉਂਦੀ ਰਹੀ ਹੈ ਤੇ ਕਰਵਾ ਰਹੀ ਹੈ। ਅੱਜ ਤੁਸੀਂ ਅਗਲੀ ਗੱਲ ਜੇ ਸੋਚੋਗੇ, ਮਹਾਰਾਣੀ ਪ੍ਰਨੀਤ ਕੌਰ 4 ਵਾਰ, ਮਤਲਬ ਕਿ 20 ਸਾਲ ਲਗਾਤਾਰ ਇੱਕ ਟਰਮ ਛੱਡ ਕੇ ਪਟਿਆਲੇ ਤੋਂ ਐਮਪੀ ਰਹੇ ਨੇ। 4 ਵਾਰ ਐਮਪੀ ਬਣਨ ਤੋਂ ਬਾਅਦ ਇਹ ਸਵਾਲ ਹੁਣ ਮੈਂ ਤੁਹਾਡੇ ਤੇ ਛੱਡ ਜਾਨਾ ਕਿ ਕਦੇ ਆਪਣੇ ਆਪ ਨੂੰ ਪੁੱਛਿਓ ਜਾਂ ਕਿਤੇ ਪ੍ਰਨੀਤ ਕੌਰ ਜੀ ਆਉਣਗੇ ਉਹਨਾਂ ਨੂੰ ਪੁੱਛਿਓ ਕਿ 20 ਸਾਲ 'ਚ ਉਸ ਪ੍ਰੋਜੈਕਟ ਦਾ, ਨੈਸ਼ਨਲ ਪ੍ਰੋਜੈਕਟ, ਕਿਉਂਕਿ ਇਹਨਾਂ ਨੇ ਗਾਲੀਆਂ ਨਾਲੀਆਂ ਗਲੀਆਂ ਦੀ ਗੱਲ ਕੀਤੀ ਹੈ, ਮੈਂ ਇਹਨਾਂ ਨੂੰ ਵੀ ਬਾਅਦ 'ਚ ਸਮਝਾਊਂਗਾ। ਜਿਹੜਾ ਐਮਪੀ ਤੁਸੀਂ ਚੁਣਨਾ ਹੈ, ਉਹਨੇ ਸੈਂਟਰ ਦੇ ਵਿੱਚ ਜਾ ਕੇ ਬੈਠਣਾ ਹੈ, ਪਾਰਲੀਮੈਂਟ ਦੇ ਵਿੱਚ ਜਾ ਕੇ ਬੈਠਣਾ ਹੈ। ਤੁਹਾਡੇ ਮਸਲੇ ਜਿਹੜੇ ਪੰਜਾਬ ਦੇ ਸੈਂਟਰ ਦੇ ਨਾਲ ਨੇ, ਉਹ ਜਾ ਕੇ ਡਿਸਕਸ ਕਰਨੇ ਤੇ ਤੁਹਾਡਾ ਹੱਕ ਲੈ ਕੇ ਆਉਣਾ ਹੈ।
ਕੀ ਪ੍ਰਨੀਤ ਕੌਰ ਜੀ 20 ਸਾਲ 'ਚ ਦੱਸ ਸਕਦੇ ਨੇ ਕਿ ਕਿੰਨੀ ਵਾਰ ਉਹ ਪਾਰਲੀਮੈਂਟ 'ਚ ਬੋਲੇ ਨੇ? ਕੋਈ ਵੀਡੀਓ ਕੱਢ ਕੇ ਮੈਨੂੰ ਦਿਖਾ ਦਿਓ। ਅੱਜ YouTube ਦਾ ਜ਼ਮਾਨਾ ਹੈ, ਪਾਰਲੀਮੈਂਟ ਦੀਆਂ ਸਪੀਚਿਸ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਵੀ ਉੱਥੇ ਪਈਆਂ ਨੇ, ਹੋਰਾਂ ਦੀਆਂ ਵੀ ਪਈਆਂ ਨੇ, ਤੇ ਪ੍ਰਨੀਤ ਕੌਰ ਜੀ ਦੀ ਵੀ ਦਿਖਾਓ। ਉਹਨਾਂ ਦੇ ਜਿਹੜਾ ਕੋਈ ਉਪਾਸ਼ਕ ਆਵੇ ਵੀ ਜੇ ਜਾ ਕੇ ਉੱਥੇ ਤੁਸੀਂ ਬੋਲਣਾ ਹੀ ਨਹੀਂ, ਤੁਸੀਂ ਸਾਡਾ ਹੱਕ ਕਿਵੇਂ ਲੈ ਕੇ ਆਓਗੇ? ਇੱਕ ਗੱਲ। ਦੂਜਾ ਕਿ 1981 ਦੇ ਵਿੱਚ, ਇਹ ਸਾਰੇ ਨਾ ਨੋਟ ਕਰ ਲਿਓ, ਬਾਅਦ ਚ ਇਸ ਗੱਲ ਨੂੰ ਪਰਖਿਓ, 1981 ਦੇ ਵਿੱਚ ਅੱਜ ਤੋਂ 44 ਸਾਲ ਪਹਿਲਾਂ ਪਟਿਆਲੇ 'ਚ ਇੱਕ ਰੇਲ ਕੋਚ ਫੈਕਟਰੀ ਦਾ ਸੈਂਟਰ ਦਾ ਪ੍ਰੋਜੈਕਟ ਲੱਗਿਆ ਸੀ, ਅੱਜ ਵੀ ਹੈ ਪਟਿਆਲੇ 'ਚ, DCW DMW ਜਿਹਨੂੰ ਕਹਿ ਦਿੰਦੇ ਨੇ। ਉਹ ਜਿਹੜਾ ਹੈ, ਉਸ ਤੋਂ ਬਾਅਦ ਆ 43 ਸਾਲ 'ਚ ਕੋਈ ਬੱਚਾ ਸਾਡਾ ਜਵਾਨ ਹੀ ਨਹੀਂ ਹੋਇਆ ਕਿ ਉਹਨੂੰ ਨੌਕਰੀ ਚਾਹੀਦੀ ਹੋਵੇ, ਕੋਈ ਹੋਰ ਪ੍ਰੋਜੈਕਟ ਲਿਆਓ, ਨਹੀਂ ਆਇਆ ਕੋਈ। ਇਹ ਜ਼ਿੰਮੇਵਾਰੀ ਪ੍ਰਨੀਤ ਕੌਰ ਦੀ ਸੀ। ਕਿਉਂ? ਇਹਨਾਂ 20 ਸਾਲਾਂ ਦੇ ਵਿੱਚੋਂ 10 ਸਾਲ, 5 ਸਾਲ ਪਹਿਲਾਂ, 10 ਸਾਲ ਬਾਅਦ 'ਚ ਉਹਨਾਂ ਦੀ ਆਪਣੀ ਖੁਦ ਦੀ ਸਰਕਾਰ ਉੱਪਰ ਵੀ ਸੀ ਤੇ ਹੇਠਾਂ ਵੀ ਸੀ। ਉਹਨਾਂ ਦੇ ਹਸਬੈਂਡ ਚੀਫ ਮਿਨਿਸਟਰ ਸੀ, ਕੈਪਟਨ ਅਮਰਿੰਦਰ ਸਿੰਘ ਚੀਫ ਮਿਨਿਸਟਰ ਸੀ, ਮਨਮੋਹਨ ਸਿੰਘ ਜੀ ਪ੍ਰਾਈਮ ਮਿਨਿਸਟਰ ਸੀ, ਇੱਕੋ ਹੀ ਪਾਰਟੀ ਹੈ, ਤੇ ਮਹਾਰਾਣੀ ਪ੍ਰਨੀਤ ਕੌਰ ਵਿਦੇਸ਼ ਮੰਤਰੀ ਸੀ। ਹੁਣ ਕੈਬਨਿਟ ਵਿੱਚ ਵੀ ਉਹ ਬੈਠਦੇ ਸੀ। ਕਿਉਂ ਕੋਈ ਪ੍ਰੋਜੈਕਟ ਪਾਸ ਨਹੀਂ ਕਰਵਾਇਆ, ਇਹ ਸਵਾਲ ਤਾਂ ਉਹਨਾਂ ਤੇ ਹੈ। ਫਿਰ ਜਿਹੜੀ ਪਾਰਟੀ ਨੇ ਮਹਾਰਾਣੀ ਮਹਿੰਦਰ ਕੌਰ, ਕੈਪਟਨ ਅਮਰਿੰਦਰ ਸਿੰਘ, ਪ੍ਰਨੀਤ ਕੌਰ ਤਿੰਨਾਂ ਨੂੰ ਐਮਪੀ ਬਣਾਇਆ ਹੋਵੇ, ਤੁਹਾਡਾ ਸਾਰਿਆਂ ਦਾ ਵਿਸ਼ਵਾਸ ਤਾਂ ਇਹੀ ਬਣ ਗਿਆ ਕਿ ਕਾਂਗਰਸ ਤੇ ਰਾਜਾ ਪਰਿਵਾਰ ਇੱਕੋ ਹੀ ਚੀਜ਼ ਹੈ। ਅੱਜ ਰਾਤੋਂ ਰਾਤ ਉਹ ਬੀਜੇਪੀ 'ਚ ਕਿਵੇਂ ਚਲੇ ਗਏ? ਕੀ ਆਈਡੀਓਲੋਜੀ ਹੈ ਇਹਨਾਂ ਦੀ, ਕੀ ਸਿਧਾਂਤ ਹੈ? ਇਹ ਸਵਾਲ ਤੁਹਾਡਾ ਬਣਦਾ ਉਹਨਾਂ ਦੇ ਬੰਦਿਆਂ ਨੂੰ ਕਹਿਣ ਦਾ। ਅੱਜ ਰਾਤੋਂ ਰਾਤ ਉਹ ਬੀਜੇਪੀ ਦੇ ਵਿੱਚ ਕਿਉਂ ਚਲੇ ਗਏ? ਇਹ ਗੱਲ ਮੈਂ ਕਾਂਗਰਸੀਆਂ ਨੂੰ ਤੇ ਪ੍ਰਨੀਤ ਕੌਰ ਨੂੰ ਤੇ ਬੀਜੇਪੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ। ਹੁਣ ਉਸ ਤੋਂ ਬਾਅਦ ਰਾਜ ਕੀਤਾ ਬਾਦਲਾਂ ਨੇ। 1978, ਅੱਜ ਤੋਂ 47 ਸਾਲ ਪਹਿਲਾਂ ਬਾਦਲ ਚੀਫ ਮਿਨਿਸਟਰ ਸੀ। ਅੰਮ੍ਰਿਤਸਰ ਸ਼ਹਿਰ, ਵਿਸਾਖੀ ਵਾਲਾ ਦਿਨ, 13 ਅਪ੍ਰੈਲ 1978, ਸਤਨਾਮ ਵਾਹਿਗੁਰੂ ਕਰਦੇ 13 ਬੰਦੇ ਸ਼ਹੀਦ ਕਰ ਦਿੱਤੇ ਜਾਂਦੇ ਨੇ, ਸਣੇ ਭਾਈ ਫੌਜਾ ਸਿੰਘ। ਪਰ ਅੱਜ 47 ਸਾਲ ਬਾਅਦ ਵੀ ਇਨਸਾਫ ਦੇ ਨਾਂ ਤੇ ਸਾਡੇ ਹੱਥ ਖਾਲੀ ਨੇ ਕਿ ਕਿਹੜਾ ਬੰਦਾ ਉਹ 13 ਕਤਲ ਕਰ ਗਿਆ ਸੀ ਤੇ ਅੱਜ ਤੱਕ ਕਿਸੇ ਇੱਕ ਬੰਦੇ ਨੂੰ ਵੀ 1 ਘੰਟੇ ਦੀ ਵੀ ਕੈਦ ਨਹੀਂ ਹੋਈ। 302 ਦਾ ਮੁਕੱਦਮਾ ਹੈ, 13 ਬੰਦੇ ਸ਼ਹੀਦ ਹੋਏ ਪਏ ਨੇ, ਚਿੱਟਾ ਦਿਨ ਹੈ, ਵਿਸਾਖੀ ਹੈ, ਅੰਮ੍ਰਿਤਸਰ ਸ਼ਹਿਰ ਹੈ। ਕੀ ਆਪਾਂ ਇਹ ਸਾਰੀਆਂ ਗੱਲਾਂ ਸੋਚਾਂਗੇ ਨਹੀਂ? ਤੇ ਚੀਫ ਮਿਨਿਸਟਰ ਕੌਣ ਹੈ? ਚੀਫ ਮਿਨਿਸਟਰ ਹੈ ਪ੍ਰਕਾਸ਼ ਸਿੰਘ ਬਾਦਲ। ਪਰ ਉਸ ਤੋਂ ਬਾਅਦ ਵੀ ਪੰਜਾਬ ਦੇ ਲੋਕਾਂ ਨੇ ਉਸ ਬੰਦੇ ਨੂੰ 3 ਵਾਰ ਫਿਰ ਚੀਫ ਮਿਨਿਸਟਰ ਬਣਾਇਆ। 97 'ਚ ਵੀ ਬਣਾਇਆ, 7 'ਚ ਵੀ ਬਣਾਇਆ, 12 'ਚ ਵੀ ਬਣਾਇਆ। ਆਖਰ ਉਹ ਦਿਨ ਵੀ ਆ ਗਿਆ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, Chief minister Prakash Singh Badal. 1978 chief minister Prakash Singh Badal, 2015 chief minister Prakash Singh Badal. ਤੇ ਪੰਜਾਬ ਦੇ ਲੋਕਾਂ ਨੂੰ ਇੱਕ ਨਵਾਂ ਲਫ਼ਜ਼ ਸੁਣਨ ਨੂੰ ਮਿਲਿਆ, ਅਣਪਛਾਤੀ ਪੁਲਿਸ। ਵੀ ਅਣਪਛਾਤੀ ਪੁਲਿਸ ਨੇ ਬਹਿਬਲ ਕਲਾਂ 2 ਬੰਦੇ ਸ਼ਹੀਦ ਕਰਤੇ। ਅਣਪਛਾਤੀ ਕਦੇ ਪੁਲਿਸ ਨਹੀਂ ਹੋ ਸਕਦੀ। ਅਣਪਛਾਤਾ ਮੈਂ ਹੋ ਸਕਦਾ, ਕਿਉਂਕਿ ਮੈਂ ਹੋ ਸਕਦਾ ਆਪਣਾ ਹੁਲੀਆ ਬਦਲ ਲਿਆ ਹੋਵੇ ਤੇ ਮੈਂ ਗੋਲੀ ਮਾਰ ਕੇ ਨਿਕਲ ਜਾਵਾਂ, ਤਾਂ ਪੁਲਿਸ ਕਹੇ ਵੀ ਅਣਪਛਾਤਾ ਸੀ, ਅਸੀਂ ਖੋਜ ਕਰ ਲਾਂਗੇ, ਤੇ ਉਹ ਖੋਜ ਕਰ ਲੈਂਦੇ ਨੇ, ਉਹਨਾਂ ਦਾ ਕੰਮ ਹੈ। ਪਰ 1.75 ਸਾਲ ਬਹਿਬਲ ਕਲਾਂ ਵਾਲੇ ਕਤਲੇਆਮ ਤੋਂ ਬਾਅਦ ਵੀ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਰਿਹਾ, ਪਰ ਉਹ ਅਣਪਛਾਤੀ ਪੁਲਿਸ ਉਹਨੂੰ ਲੱਭੀ ਨਹੀਂ। ਪਰ ਇਹਦਾ ਸੱਚ ਇਹ ਹੈ ਕਿ ਜਦੋਂ ਉਹ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਤੋਂ ਗਿਆ, ਜਿਹੜਾ 5 ਵਾਰ ਚੀਫ ਮਿਨਿਸਟਰ ਬਣਿਆ, ਉਸ ਚੀਫ ਮਿਨਿਸਟਰ ਦੇ 5 ਸਾਲ ਬਣਨ ਤੋਂ ਬਾਅਦ ਜਦੋਂ ਉਹ ਮਰਿਆ, ਉਹ ਹਾਰਿਆ ਹੋਇਆ MLA ਸੀ। ਉੱਥੋਂ ਹਾਰਿਆ ਜਿੱਥੋਂ ਉਹ ਸਦਾ ਜਿੱਤਦਾ ਰਿਹਾ। ਤੇ ਉਹਦੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਬਹਿਬਲ ਕਲਾਂ ਤੇ ਕੋਟਕਪੂਰੇ ਦੇ ਵਿੱਚ ਹੋਏ ਕਤਲੇਆਮ ਦਾ ਕੇਸ ਚੱਲ ਰਿਹਾ ਸੀ। ਉਹ ਤਾਂ ਮਰ ਗਿਆ, ਪਰ ਉਹਦੇ ਬੇਟੇ ਤੇ ਜਿਹੜਾ ਗ੍ਰਹਿ ਮੰਤਰੀ ਸੀ ਉਹਦੇ ਤੇ ਅੱਜ ਵੀ ਕੇਸ ਚੱਲਦਾ ਹੈ ਤੇ ਉਹ ਕੋਟਕਪੂਰੇ ਤਰੀਕ ਭੁਗਤਣ ਜਾਂਦਾ ਹੈ। ਕੀ ਤੁਸੀਂ ਪੰਜਾਬ ਦੇ ਲੋਕ ਇਹ ਚੀਜ਼ ਸੋਚੋਗੇ ਨਹੀਂ? ਉਹਨਾਂ ਦਾ ਸਿਧਾਂਤ ਕੀ ਸੀ? ਅਕਾਲ ਤਖਤ ਸਾਹਿਬ ਤੋਂ ਬਿਨਾਂ ਮੰਗਿਆਂ ਮਾਫੀ ਦਿੱਤੀ ਜਾਂਦੀ ਹੈ।
ਕੌਣ ਕਰਵਾ ਰਿਹਾ ਹੈ ਸਭ ਕੁਝ? ਉਹਨਾਂ ਦੇ ਪਿੱਛੇ ਕੌਣ ਹੈ? ਉਹਨਾਂ ਦੇ ਪਿੱਛੇ ਉਹ ਸਟੇਟ ਹੈ ਜਿਹੜੀ ਤੁਹਾਨੂੰ ਬਦਨਾਮ ਵੀ ਕਰਨਾ ਚਾਹੁੰਦੀ ਹੈ, ਕਤਲ ਵੀ ਕਰਨਾ ਚਾਹੁੰਦੀ ਹੈ। ਇਹ ਦੋ ਉਦਾਹਰਨਾਂ ਮੈਂ ਤਾਂ ਦਿੱਤੀਆਂ ਨੇ, ਤੁਸੀਂ ਮਹਾਰਾਣੀ ਨੂੰ ਵੀ ਪੁੱਛ ਕੇ ਦੇਖ ਲਿਓ ਤੇ ਬਾਦਲ ਦੇ ਬੰਦੇ ਨੂੰ ਵੀ ਪੁੱਛ ਕੇ ਦੇਖ ਲਿਓ ਵੀ ਇਹਨਾਂ ਘਟਨਾਵਾਂ ਦਾ ਸਾਨੂੰ ਜਵਾਬ ਤਾਂ ਦੇ ਕੇ ਜਾਓ। ਕਿਉਂ ਦਰਬਾਰ ਸਾਹਿਬ ਤੇ ਹਮਲਾ ਕਾਂਗਰਸ ਨੇ ਕੀਤਾ? ਕਿਉਂ ਬੇਅੰਤ ਸਿੰਘ ਨੇ ਸਿੱਖਾਂ ਦਾ ਕਤਲੇਆਮ ਕੀਤਾ? ਕਿਉਂ ਭਾਈ ਗੁਰਦੇਵ ਸਿੰਘ ਕਾਉਂਕੇ ਜਥੇਦਾਰ ਅਕਾਲ ਤਖਤ ਸਾਹਿਬ ਟੁਕੜਾ ਟੁਕੜਾ ਕਰਕੇ ਮਾਰ ਕੇ ਬੋਰੀ 'ਚ ਪਾ ਕੇ ਦਰਿਆ ਦੇ ਵਿੱਚ ਕਿਉਂ ਸੁੱਟੇ ਗਏ? ਅੱਜ ਰਿਪੋਰਟਾਂ ਆ ਰਹੀਆਂ ਨੇ। ਕਿਉਂ ਜਸਵੰਤ ਸਿੰਘ ਖਾਲੜਾ, ਜਿਹੜਾ ਸਿਰਫ ਇਹ ਲੱਭ ਰਿਹਾ ਸੀ ਕਿ ਜਿਹੜੇ ਤੁਸੀਂ ਮੁੰਡੇ ਮਾਰ ਕੇ ਸਾੜ ਤੇ ਸੰਸਕਾਰ ਕਰਤੇ, ਉਹ ਅਣਪਛਾਤੇ ਨਹੀਂ ਸੀ, ਉਹਨਾਂ ਦੇ ਮਾਂ-ਬਾਪ, ਭੈਣ ਭਰਾ ਫਲਾਣੇ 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 ਪਿੰਡ ਵਿੱਚ ਜਿਉਂਦੇ ਸੀ। ਉਹਨੇ 25,000 ਬੰਦਿਆਂ ਦਾ ਲਿਸਟ ਬਣਾ ਲਈ। ਤਾਂ KPS Gill ਨੇ, ਬੇਅੰਤ ਸਿੰਘ ਦੇ DGP ਨੇ ਕੀ ਕਿਹਾ ਕਿ ਖਾਲੜਾ, ਇਹ ਕੰਮ ਛੱਡ ਦੇ, ਨਹੀਂ ਤਾਂ ਕੱਲ 25,000 ਇੱਕ ਕਰਦਿਆਂ ਨੂੰ ਸਾਨੂੰ ਟਾਈਮ ਨਹੀਂ ਲੱਗਣਾ। ਤੁਸੀਂ YouTube ਤੇ ਜਾਓ, ਜਾ ਕਰਕੇ ਜਸਵੰਤ ਸਿੰਘ ਖਾਲੜਾ ਪਾਓ, ਤੁਹਾਨੂੰ ਪਤਾ ਲੱਗੂਗਾ ਕਿ ਉਸ ਬੰਦੇ ਨੇ ਕੰਮ। ਤੇ ਸਵੇਰੇ ਉਹ ਵੀ ਆਪਣੇ ਘਰ ਦੇ ਬਾਹਰ ਕਾਰ ਧੋਂਦਿਆਂ ਚੁੱਕ ਕੇ ਲੈ ਗਏ ਤੇ ਅੱਜ ਤੱਕ ਪਤਾ ਨਹੀਂ ਕਿੱਥੇ ਹੈ। 1994 ਦੇ ਵਿੱਚ ਇਹ ਜ਼ੁਲਮ ਤੁਹਾਡੇ ਨਾਲ ਹੋਈ। ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ ਜੀ ਦਾ ਸ਼ਲੋਕ ਹੈ ਨਾ, ਪਾਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਣ। ਜੋ ਅੱਜ ਪੜੋਸੀ ਦੇ ਘਰ ਹੋਇਆ ਨਾ, ਇਹ ਨਾ ਭੁੱਲੀਂ ਹੇ ਮਨੁੱਖ, ਉਹ ਕੱਲ ਤੇਰੇ ਘਰ ਵੀ ਹੋ ਸਕਦਾ ਹੈ। ਆ ਜਿਹੜੀਆਂ ਮੈਂ ਗੱਲਾਂ ਕਹਿ ਰਿਹਾ ਨਾ, ਇਹ ਜ਼ਾਲਮ ਸਰਕਾਰਾਂ ਕਦੇ ਨਹੀਂ ਦੇਖਦੀਆਂ ਹੁੰਦੀਆਂ ਵੀ ਕੌਣ ਕੀ ਹੈ, ਕੌਣ ਕੀ ਹੈ। ਦਿੱਲੀ ਦੇ ਵਿੱਚ 1984 'ਚ ਸਿੱਖਾਂ ਦਾ ਕਤਲੇਆਮ ਹੋਇਆ, ਕਿਸੇ ਨੇ ਨਹੀਂ ਕਿਹਾ ਵੀ ਇਹ ਕਾਂਗਰਸੀ ਸਿੱਖ ਹੈ, ਇਹ ਭਾਜਪਾ ਦਾ ਸਿੱਖ ਹੈ, ਇਹ ਕਾਮਰੇਡ ਸਿੱਖ ਹੈ, ਇਹ ਕੋਈ ਹੋਰ ਸਿੱਖ ਹੈ। ਉਹ ਕੋ ਆਪ ਤਾਂ ਉਦੋਂ ਹੈ ਨਹੀਂ ਸੀ। ਉਹਨਾਂ ਨੇ ਤਾਂ ਸਿੱਖ ਦੇਖਿਆ, ਸਿੱਖ ਦੀ ਪਹਿਚਾਣ ਦੀਆਂ ਲਿਸਟਾਂ ਉਹਨਾਂ ਕੋਲ ਸੀ, ਉਹਨਾਂ ਨੇ ਮਾਰਨਾ ਸ਼ੁਰੂ ਕਰਤਾ। ਤੇ ਫਿਰ ਵੀ ਸਾਨੂੰ ਸਮਝ ਨਹੀਂ ਆਈ ਕਿ ਜਦੋਂ ਸਾਨੂੰ ਮਾਰਨ ਤੇ ਆ ਜਾਣਗੇ ਫਿਰ ਤਾਂ ਉਹ ਪਾਰਟੀਆਂ ਵੀ ਨਹੀਂ ਦੇਖਣਗੇ। ਜਿਹੜੀ ਪਾਰਟੀ ਮਾਰ ਰਹੀ ਹੈ ਉਹਦੇ ਜਿਹੜੇ ਸਿੱਖ ਮੈਂਬਰ ਨੇ ਉਹਨਾਂ ਨੂੰ ਵੀ ਮਾਰ ਦਿੱਤਾ ਗਿਆ। ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਨਾ, ਇਹ ਸਾਰੀਆਂ ਵਾਪਰ ਚੁੱਕੀਆਂ ਨੇ ਤੇ ਮੇਰੀਆਂ ਤੇ ਮੇਰੀ ਉਮਰ ਵਾਲਿਆਂ ਦੀਆਂ ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ, ਭਾਵ ਉਹਨਾਂ ਦੇ ਟਾਈਮਾਂ 'ਚ ਹੋਇਆ। ਅਖਬਾਰਾਂ ਉਸ ਟਾਈਮ ਦੀਆਂ ਮੈਂ ਵੀ ਪੜ੍ਹੀਆਂ ਨੇ ਤੇ ਮੇਰੀ ਉਮਰ ਵਾਲਿਆਂ ਨੇ ਵੀ ਪੜ੍ਹੀਆਂ ਨੇ, ਕੋਈ ਬਹੁਤੀਆਂ ਪੁਰਾਣੀਆਂ ਗੱਲਾਂ ਨਹੀਂ। 1984, 78, 84, ਅੱਗੇ ਚੱਲਦਾ ਚੱਲਦਾ 24 ਆ ਗਿਆ, ਮੈਂ ਇਹੀ ਕੁਛ ਹੀ ਦੇਖੀ ਜਾਂਦਾ।
ਅੰਮ੍ਰਿਤਪਾਲ ਸਿੰਘ ਦੀ ਗੱਲ ਜਗਜੀਤ ਸਿੰਘ ਦੱਸ ਕੇ ਗਏ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਅੰਮ੍ਰਿਤਪਾਲ ਦੇ ਉੱਪਰ ਇੱਕੋ ਹੀ ਕੇਸ ਹੈ ਕਿ ਉਹ ਥਾਣੇ ਵਿੱਚ ਗੁਰੂ ਗ੍ਰੰਥ ਸਾਹਿਬ ਲੈ ਕੇ ਤੇ ਭੀੜ ਲੈ ਕੇ ਚਲਾ ਗਿਆ, ਉਹਨਾਂ ਦੀ ਭਾਸ਼ਾ ਦੇ ਵਿੱਚ। ਮੰਨ ਲਓ ਇਹ ਇੱਕ ਕੇਸ ਹੈ, ਉਹ ਕੇਸ ਤੇ ਕੀ ਧਾਰਾ ਲੱਗਦੀ ਹੈ ਇਹ ਤੁਹਾਨੂੰ ਵਕੀਲ ਤੇ ਪੁਲਿਸ ਦੱਸ ਸਕਦੀ ਹੈ। ਫਿਰ ਅੰਮ੍ਰਿਤਪਾਲ ਨੂੰ, ਉਹਦੇ ਸਾਥੀਆਂ ਨੂੰ ਡਿਬਰੂਗੜ੍ਹ ਕਿਉਂ ਲੈ ਕੇ ਜਾਇਆ ਜਾਂਦਾ ਹੈ? 3000 ਕਿਲੋਮੀਟਰ ਕਿਉਂ ਲੈ ਕੇ ਜਾਇਆ ਜਾਂਦਾ ਹੈ? ਕੀ ਇਹਨਾਂ ਸਮਿਆਂ ਦੇ ਵਿੱਚ ਕੋਈ ਹੋਰ ਵੀ ਹੈ ਜਿਹਨੂੰ ਕਿਸੇ ਕੇਸ ਦੇ ਵਿੱਚ, ਜਿਹਦੇ ਤੇ ਰਜਿਸਟਰ, ਹਜੇ ਫੈਸਲਾ ਨਹੀਂ ਹੋਇਆ, ਰਜਿਸਟਰ ਹੋਇਆ, ਕੋਈ ਹੋਰ ਵੀ ਹੈ ਜਿਹਨੂੰ ਆਪਣੇ ਘਰ ਤੋਂ 3000 ਕਿਲੋਮੀਟਰ ਲੈ ਕੇ ਜਾਇਆ? ਜਿਹਦੇ ਮਾਂ-ਬਾਪ ਗਰੀਬ ਨੇ ਉਹ ਤਾਂ ਮੁਲਾਕਾਤ ਕਰਨ ਨਹੀਂ ਜਾ ਸਕਦੇ, ਉਹ ਕਿਵੇਂ ਜਾਣਗੇ? ਹਰ ਰੋਜ਼ ਜਾਂ ਹਫ਼ਤੇ ਬਾਅਦ ਜਾਂ 10 ਦਿਨ ਬਾਅਦ ਇੱਕ ਘਰ ਤੋਂ 3000 ਕਿਲੋਮੀਟਰ ਜਾਣਾ, ਜੇ ਬੱਸ ਟ੍ਰੇਨ ਤੇ ਜਾਂਦੇ ਨੇ ਤਾਂ ਦਿਨ ਬੜੇ ਲੱਗ ਜਾਂਦੇ ਨੇ, ਜੇ ਜਹਾਜ਼ ਤੇ ਜਾਂਦੇ ਨੇ ਫਿਰ ਪੈਸਾ, ਉਧਰੋਂ ਪੁੱਤ ਹੈ। ਹੁਣ 10 ਤਾਂ ਉੱਥੇ ਬੈਠੇ ਨੇ ਨਾ, 8 ਜਾਂ 10, ਤੇ ਉਹਨਾਂ ਦੇ ਪਰਿਵਾਰ ਤਾਂ ਇੱਥੇ ਨੇ ਨਾ। ਸੋ ਇਹ ਸਾਰੀਆਂ ਗੱਲਾਂ ਵਿਚਾਰੋ। ਜੇ ਤਾਂ ਇਸੇ ਜ਼ੁਲਮ ਨੂੰ ਸਹਿਣਾ ਹੈ ਤੇ ਹੋਰ ਹਜੇ ਨਹੀਂ ਬੋਲਣਾ, ਫਿਰ ਤੁਹਾਡੀ ਮਰਜ਼ੀ ਹੈ, ਤੁਸੀਂ ਜਿਹਨੂੰ ਮਰਜ਼ੀ ਵੋਟ ਪਾ ਸਕਦੇ ਹੋ। ਮੇਰੇ ਤੋਂ ਬਿਨਾਂ ਜਿੰਨੇ ਵੀ ਚਾਰ ਨੇ ਮੈਂ ਸਾਰੇ ਗਿਣਤੇ ਨੇ, ਸਭ ਤੋਂ ਹੱਦ ਮੁਕਾਤੀ ਆ ਹੁਣ ਭਗਵੰਤ ਸਿੰਘ ਮਾਨ ਨੇ, ਜਿਹਨੇ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ। ਹੋਰ ਬਹੁਤ ਹੱਕ ਤੁਹਾਡੇ। ਅੱਜ ਦੀ ਗੱਲ ਹੈ, 2:30 ਵਜੇ ਪੰਜਾਬ ਯੂਨੀਵਰਸਿਟੀ ਦੇ ਬੱਚੇ ਜਿਹੜੇ ਚੰਡੀਗੜ੍ਹ ਦੇ ਸਰਵਿਸ ਰੂਲ ਬਦਲੇ ਨੇ ਉਹਨਾਂ ਤੇ ਮੁਜ਼ਾਹਰਾ ਕਰ ਰਹੇ ਸੀ, ਉਹ ਸਾਰੇ ਚੁੱਕ ਕੇ ਜੇਲ੍ਹ ਭੇਜਤੇ। ਅੱਜ ਦੀ ਗੱਲ ਹੈ, ਸੋਸ਼ਲ ਮੀਡੀਆ ਤੇ ਸ਼ਾਮ ਨੂੰ ਦੇਖ ਲਿਓ। ਉਹ ਬੱਚੇ ਕਹਿ ਰਹੇ ਸੀ ਕਿ ਚੰਡੀਗੜ੍ਹ ਪੰਜਾਬ ਦੀ ਧਰਤੀ ਤੇ ਬਣਿਆ, ਜਦੋਂ 1966 ਚ ਬਣਾਇਆ ਗਿਆ 60-40 ਦੇ ਹਿਸਾਬ ਨਾਲ ਹਰਿਆਣੇ ਤੇ ਪੰਜਾਬ ਦੇ ਵਿੱਚ ਵੰਡ ਦਿੱਤਾ ਗਿਆ। ਉਹਦੇ ਜਿਹੜੇ ਸਰਵਿਸ ਰੂਲ ਨੇ, ਜਿਹੜੇ ਉੱਥੇ ਨੌਕਰੀਆਂ ਕਰਦੇ ਬੰਦੇ ਨੇ, ਉਹਨਾਂ ਤੇ ਜਾਂ ਪੰਜਾਬ ਦਾ ਰੂਲ ਲਾਗੂ ਹੋਏਗਾ ਤੇ ਹਰਿਆਣੇ ਵਾਲਿਆਂ ਦੇ 40% ਤੇ ਉਹਨਾਂ ਦਾ ਹੋਊਗਾ। ਹੁਣ ਪਿਛਲੇ ਦਿਨਾਂ 'ਚ ਕੋਈ 4, 5, 6 ਮਹੀਨੇ ਪਹਿਲਾਂ ਉਹ ਸਾਰੇ ਸਰਵਿਸ ਰੂਲ ਜਿਹੜੇ ਨੇ ਉਹ ਸੈਂਟਰ ਵਾਲੇ ਕਰ ਦਿੱਤੇ ਗਏ ਨੇ, ਦਿੱਲੀ ਵਾਲੇ ਕਰ ਦਿੱਤੇ ਗਏ ਨੇ। ਉਹਦਾ ਪ੍ਰੋਟੈਸਟ ਕਰ ਰਹੇ ਸੀ ਬੱਚੇ, ਅੱਜ ਸਾਰੇ ਚੁੱਕ ਕੇ ਜੇਲ੍ਹ 'ਚ ਭੇਜਤੇ। ਜੇ ਤਾਂ ਇਹ ਲੜੀ ਆਪਾਂ ਨੇ ਚਲਾਉਣੀ ਹੈ ਤਾਂ ਚਾਰਾਂ ਚੋਂ ਜਿਹਨੂੰ ਮਰਜ਼ੀ ਵੋਟ ਪਾ ਦਿਓ। ਇਹ ਮੈਂ ਤੁਹਾਨੂੰ ਇੱਕ ਨੇਕ ਸਲਾਹ ਦੇ ਕੇ ਚੱਲਿਆ ਕਿ ਜਿਹਨੂੰ ਮਰਜ਼ੀ ਪਾਓਗੇ ਉਹ ਸਾਰੀ ਇੱਕੋ ਥਾਂ ਜਾਊਗੀ, ਚਾਹੇ ਪਾ ਲਓ ਬੀਜੇਪੀ ਨੂੰ, ਚਾਹੇ ਪਾ ਲਓ ਕਾਂਗਰਸ ਨੂੰ, ਚਾਹੇ ਪਾ ਲਓ ਬਾਦਲਾਂ ਨੂੰ ਤੇ ਚਾਹੇ ਪਾ ਲਓ ਆਪ ਨੂੰ। ਹਾਂ, ਜੇ ਮੈਨੂੰ ਪਾਓਗੇ, ਸਿਮਰਨਜੀਤ ਸਿੰਘ ਮਾਨ ਨੂੰ ਪਾਓਗੇ, ਉਹਦੇ ਬੰਦਿਆਂ ਨੂੰ ਪਾਓਗੇ, ਤਾਂ ਘੱਟੋ ਘੱਟ ਉੱਥੇ ਜਾ ਕੇ ਸਵਾਲ ਜ਼ਰੂਰ ਪੁੱਛਣਗੇ। ਜਿਵੇਂ ਸਿਮਰਨਜੀਤ ਸਿੰਘ ਮਾਨ ਨੂੰ 1.5 ਸਾਲ ਮਿਲਿਆ, ਸੰਗਰੂਰ ਜਾ ਕੇ ਪੁੱਛ ਲਓ, ਆਪ ਖੋਲੋ ਪਾਰਲੀਮੈਂਟ, YouTube ਆਪ ਖੋਲੋ ਤੇ ਦੇਖੋ ਕਿ ਸਿਮਰਨਜੀਤ ਸਿੰਘ ਮਾਨ ਕੁਝ ਬੋਲ ਰਿਹਾ ਹੈ ਕਿ ਨਹੀਂ। ਉਹਨੇ ਕਿਹਾ ਦੀਪ ਸਿੱਧੂ ਕਿਉਂ ਕਤਲ ਕੀਤਾ, ਇਹਦੀ ਇਨਕੁਆਇਰੀ ਕਿਉਂ ਨਹੀਂ ਹੋਈ? ਸਿੱਧੂ ਮੂਸੇਵਾਲਾ ਕਿਉਂ ਕਤਲ ਕੀਤਾ, ਕਿਹਨੇ ਕਤਲ ਕੀਤਾ, ਉਹਦੇ ਕਾਤਲਾਂ ਦੀ ਜੇਲ੍ਹ ਦੇ ਵਿੱਚ ਇੰਟਰਵਿਊ ਕਿਉਂ ਹੋ ਰਹੀ ਹੈ? ਉਹ ਗੱਲ ਕੀਤੀ ਹੈ, ਇਨਕੁਆਇਰੀ ਕਿਉਂ ਨਹੀਂ ਹੋਈ? ਹਰਦੀਪ ਸਿੰਘ ਨਿੱਜਰ ਕੈਨੇਡਾ 'ਚ ਕਿਉਂ ਮਾਰ ਦਿੱਤਾ ਗਿਆ ਹੈ? ਕੈਨੇਡਾ ਦਾ ਪ੍ਰਧਾਨ ਮੰਤਰੀ ਕਹਿੰਦਾ ਹੈ ਕਿ ਭਾਰਤ ਦੀਆਂ ਏਜੰਸੀਆਂ ਮਰਵਾ ਕੇ ਗਈਆਂ ਨੇ, ਉਹਦੀ ਜਾਂਚ ਕਿਉਂ ਨਹੀਂ ਹੋ ਰਹੀ? ਗੁਰਪਤਵੰਤ ਸਿੰਘ ਪੰਨੂ ਦਾ ਕਤਲ ਕਰਾਉਣ ਦੀ ਸਾਜ਼ਿਸ਼ ਇੰਡੀਅਨ ਏਜੰਸੀਆਂ ਨੇ ਘੜੀ ਹੈ, ਇਹ ਕਹਿੰਦਾ ਹੈ ਅਮਰੀਕਾ, ਉਹਦਾ ਜਵਾਬ ਕਿਉਂ ਨਹੀਂ ਦਿੱਤਾ ਜਾ ਰਿਹਾ? ਅੱਜ ਜਿਹਨੇ ਮਰਵਾਉਣ ਵਾਸਤੇ ਸੁਪਾਰੀ ਲਈ ਸੀ ਨਿਖਿਲ ਗੁਪਤਾ, ਅੱਜ ਪੁਰਤਗਾਲ ਦੀ ਜੇਲ੍ਹ 'ਚ ਹੈ ਤੇ ਉਹਨੂੰ ਅਮਰੀਕਾ ਲਿਆ ਰਹੇ ਨੇ। ਕਿਉਂ ਕਤਲ ਹੋਇਆ ਪੰਜਵੜ ਦਾ, ਪਰਮਜੀਤ ਸਿੰਘ ਪੰਜਵੜ ਦਾ ਲਾਹੌਰ ਦੇ ਵਿੱਚ? ਇਹਨਾਂ ਸਾਰਿਆਂ ਦੀ ਗੱਲ ਜੇ ਤਾਂ ਨਹੀਂ ਕੀਤੀ, ਕਿਉਂ ਸਾਡੇ ਮੁੰਡੇ 32-32 ਸਾਲ ਤੋਂ ਜੇਲ੍ਹਾਂ 'ਚ ਡੱਕੇ ਹੋਏ ਨੇ? ਸੋ ਇਹ ਸਾਰੀਆਂ ਗੱਲਾਂ ਹਿਊਮਨ ਰਾਈਟਸ ਦੇ ਅੰਡਰ ਆਉਂਦੀਆਂ ਨੇ। ਤੁਸੀਂ ਨਾਲੀਆਂ ਦੀ ਗੱਲ ਕਰਦੇ ਹੋ ਨਾ, ਉਹ ਤਾਂ ਸਾਡੇ ਕਤਲਾਂ ਦਾ ਜਵਾਬ ਨਹੀਂ ਦੇ ਰਹੇ। ਲੈਣਾ ਕੌਣ ਹੈ? ਜੇ ਬਾਦਲ ਦਲੀਏ ਚਲੇ ਗਏ ਉਹ ਚੁੱਪ, ਜੇ ਕਾਂਗਰਸੀਏ ਚਲੇ ਗਏ ਉਹ ਚੁੱਪ। ਜਦੋਂ ਤੱਕ ਉਹਨਾਂ ਨੂੰ ਤੁਸੀਂ ਜਾ ਕੇ ਆਵਾਜ਼ ਹੀ ਨਹੀਂ ਉਠਾਓਗੇ, ਉਹ ਕਿਉਂ ਦੱਸਣਗੇ? ਹੁਣ ਤੁਹਾਡੀ ਨਾਲੀਆਂ ਦੀ ਗੱਲ ਵੀ ਆਵਾਜ਼ ਉਠਾਉਣੀ ਪਏਗੀ, ਪਰ ਉਹ ਪਾਰਲੀਮੈਂਟ ਦਾ ਸਬਜੈਕਟ ਨਹੀਂ ਹੈ।
ਇੱਕ ਬੇਨਤੀ ਹੋਰ ਮੇਰੀ।
ਮੈਂ ਗੱਲ ਪੂਰੀ ਕਰ ਲਵਾਂ, ਫਿਰ ਕਰ ਲਿਓ। ਹੁਣ ਨਾਲੀਆਂ ਦਾ ਪੱਕਾ ਕਰਨਾ ਜਾਂ ਪਾਣੀ ਕਰਨਾ ਤੁਹਾਡੀ ਲੋੜ ਜ਼ਰੂਰ ਹੈ। ਉਹ ਜੇ ਨਹੀਂ ਆਉਂਦੀ, ਅਸੀਂ ਐਮਪੀ ਤੌਰ ਤੇ ਉਹਦੀ ਇਨਕੁਆਇਰੀ ਕਰਨ ਵਾਸਤੇ ਤੁਹਾਡੇ ਨਾਲ ਜਾ ਸਕਦੇ ਹਾਂ ਡੀਸੀ ਕੋਲ। ਪਰ ਜਿਹੜੇ ਲੋਕ ਸਾਡੇ ਕਤਲਾਂ ਦਾ ਜਵਾਬ ਨਹੀਂ ਦੇ ਰਹੇ, ਉਹ ਨਾਲੀਆਂ ਦਾ ਜਵਾਬ ਕਦੋਂ ਦੇਣਗੇ? ਸੋ ਇਹ ਮੇਰੀਆਂ ਬੇਨਤੀਆਂ ਨੇ। ਸਾਡੇ ਦਰਦ ਬਹੁਤ ਵੱਡੇ ਨੇ। ਅਸੀਂ ਤੁਹਾਡੀ, ਚਾਹੇ ਤੁਸੀਂ ਕਿਸੇ ਵੀ ਕੌਮ ਨਾਲ ਸੰਬੰਧ ਰੱਖਦੇ ਹੋ, ਇਹ ਗੁਰੂ ਨਾਨਕ ਦੇ ਘਰ ਦੇ ਵਿੱਚ ਕੋਈ ਸਵਾਲ ਹੀ ਨਹੀਂ ਹੈ। ਗੁਰੂ ਨਾਨਕ ਦੇ ਘਰ ਦੇ ਵਿੱਚ ਸਵਾਲ ਹੈ ਕਿ ਕਿਸੇ ਨਾਲ ਧੱਕਾ ਤਾਂ ਨਹੀਂ ਹੋ ਰਿਹਾ, ਕਿਸੇ ਦਾ ਹੱਕ ਤਾਂ ਨਹੀਂ ਖੋਇਆ ਜਾ ਰਿਹਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਗੁਰੂ ਨਾਨਕ ਨੇ ਕਹਿਤਾ ਜੇ ਪਰਾਇਆ ਹੱਕ ਖੋਹਦਾ ਹੈ ਨਾ ਕੋਈ ਮੁਸਲਮਾਨ, ਮੰਨ ਲਓ ਉਹ ਸੂਰ ਖਾ ਰਿਹਾ ਹੈ। ਜੇ ਹਿੰਦੂ ਖੋਹ ਰਿਹਾ ਹੈ ਤਾਂ ਸਮਝ ਲੈ ਉਹ ਗਾਂ ਖਾ ਰਿਹਾ ਹੈ। ਇਹ ਗੁਰੂ ਗ੍ਰੰਥ ਸਾਹਿਬ 'ਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕਦੇ ਕੋਈ ਗੱਲ ਕੋਟ ਨਹੀਂ ਕਰਦਾ ਹਾਂ। ਇਸ ਸਿਧਾਂਤ ਤੇ ਸਾਡੀ ਪਾਰਟੀ ਚੱਲਦੀ ਹੈ ਕਿ ਕਿਸੇ ਦਾ ਹੱਕ ਨਹੀਂ ਖੋਹਣਾ ਹੈ।
ਉਹਦੇ ਵਿੱਚ ਸਾਰੀਆਂ ਗੱਲਾਂ ਆ ਜਾਂਦੀਆਂ ਨੇ, ਨਾਲੀਆਂ ਤੋਂ ਲੈ ਕੇ ਕਤਲਾਂ ਤੱਕ, ਨਸਲਕੁਸ਼ੀ ਤੱਕ ਸਾਰੀਆਂ ਗੱਲਾਂ ਹੱਕਾਂ ਦੇ ਵਿੱਚ ਆ ਜਾਂਦੀਆਂ ਨੇ। ਸਾਡੇ ਹੱਕ ਸਾਨੂੰ ਨਹੀਂ ਦਿੱਤੇ ਜਾ ਰਹੇ, ਸਮੇਂ ਸਿਰ ਨਹੀਂ ਦਿੱਤੇ ਜਾ ਰਹੇ, ਬੇਇਨਸਾਫੀਆਂ ਵਧੀਆਂ ਜਾ ਰਹੀਆਂ ਨੇ। ਇਹਨਾਂ ਸਾਰਿਆਂ ਨੂੰ ਠੱਲ ਪਾਉਣ ਦੇ ਲਈ ਤੁਹਾਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਵਾਲੀ ਧਿਰ ਜਿਹੜੀ ਹੈ, ਜਿਹਦਾ ਨਾਮ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਉਸ ਪਾਰਟੀ ਦਾ ਨੁਮਾਇੰਦਾ ਜੇ ਤੁਸੀਂ ਜਿਤਾ ਕੇ ਭੇਜੋਗੇ, ਇੱਕ ਗੱਲ ਮੈਂ ਬੇਨਤੀ ਰੂਪ ਵਿੱਚ ਤੁਹਾਨੂੰ ਕਹਿਣਾ ਚਾਹੁੰਦਾ, ਜੇ ਨਹੀਂ ਵੀ ਜਿਤਾਓਗੇ ਫਿਰ ਵੀ ਤੁਹਾਡਾ ਪਹਿਲਾਂ ਰਿਹਾ। 40 ਸਾਲ ਦਾ ਮੇਰਾ ਜੀਵਨ ਦੇਖ ਲਓ ਵੀ ਇਹ ਬੰਦਾ ਕੁਰਸੀਆਂ ਪਿੱਛੇ ਭੱਜ ਕੇ ਕਦੇ ਬਾਦਲ ਜਾਂ ਕਦੇ ਕਾਂਗਰਸ ਜਾਂ ਭਾਜਪਾ 'ਚ ਗਿਆ ਜਾਂ ਉੱਥੇ ਹੀ ਖੜਾ ਹੈ ਜਿੱਥੇ ਯੂਨੀਵਰਸਿਟੀ 'ਚ ਨੌਕਰੀ ਕਰਦਿਆਂ ਉੱਥੇ ਖੜਾ ਸੀ। ਮੈਂ ਯੂਨੀਵਰਸਿਟੀ 'ਚ 10 ਸਾਲ ਪੜ੍ਹਿਆ ਤੇ 7.5 ਸਾਲ ਮੈਂ ਯੂਨੀਵਰਸਿਟੀ ਦੇ ਵਿੱਚ ਬਤੌਰ ਲੈਕਚਰਰ ਨੌਕਰੀ ਕੀਤੀ ਹੈ। ਜਦੋਂ ਮਾਨ ਸਾਹਿਬ ਨੇ ਕਿਹਾ ਕਿ ਹੁਣ ਤੁਹਾਨੂੰ ਪੂਰਾ ਟਾਈਮ ਦੇਣਾ ਪਏਗਾ ਪਾਰਟੀ ਨੂੰ, 1998 'ਚ ਉਦੋਂ ਹੀ ਛੱਡ ਕੇ ਪਾਰਟੀ 'ਚ ਆ ਗਿਆ ਤੇ ਅੱਜ ਤੱਕ ਉੱਥੇ ਖੜਾ।
ਬੋਲੇ ਸੋ ਨਿਹਾਲ।
ਇਹ ਕਿਰਦਾਰ ਪੈਦਾ ਕਰਨ ਦੇ ਲਈ ਤੁਹਾਨੂੰ ਪੂਰਾ ਜੀਵਨ ਲੱਗ ਜਾਂਦਾ ਹੈ ਤੇ ਉਹ ਅਸੀਂ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਹਜੇ ਤੱਕ ਤਾਂ ਕੱਲ ਦਾ ਕੱਲ ਜਾਣੇ, ਰੱਬ ਜਾਣੇ, ਪਰ ਮੈਂ ਇਹ ਤੁਹਾਨੂੰ ਬੇਨਤੀ ਕਰਕੇ ਚੱਲਿਆ, ਜੇ ਜਿਤਾ ਕੇ ਭੇਜੋਗੇ ਫਿਰ ਵੀ ਤੁਹਾਡੇ ਆ, ਜੇ ਨਹੀਂ ਵੀ ਕਾਮਯਾਬ ਹੋਵਾਂਗੇ ਫਿਰ ਵੀ ਤੁਹਾਡੇ ਆ। ਤੁਹਾਡੇ ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਆ, ਸਾਂਝੀ ਹਾਂ ਤੇ ਸਾਂਝੀ ਰਹਾਂਗੇ। ਹੁਣ ਕਰ ਲਓ ਜੀ ਤੁਸੀਂ ਗੱਲ ਕੀ ਕਰਨੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹਾਲ।